ਜੀ ਅਬਜਿੰਦਰ ਸਿੰਘ ਗਰੇਵਾਲ, BKU Qadian ਦਾ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਹੈ ਜੀ।
ਕਿੱਥੇ ਤੇ ਤੁਰ ਕੇ ਆ ਰਹੇ, ਕਿੰਨੀ ਮੁਸ਼ਕਲਾਂ ਆਈ ਪਹੁੰਚਣ ਚ ਉਰੇ?
ਮਹਾਰਾਜ, ਮੁਸ਼ਕਲਾਂ ਤਾਂ ਆਉਂਦੀਆਂ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਨਹੀਂ। ਜਦ ਪੰਜਾਬ ਦੇ ਹੱਕ 'ਚ ਖੜਨਾ ਤੇ ਪੰਜਾਬ ਲਈ ਕੋਈ ਗੱਲ ਕਰਨੀ, ਉਹਦੇ ਲਈ ਇਹ ਮੁਸ਼ਕਲਾਂ ਕੁਛ ਨਹੀਂ ਗੀਆਂ। ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਇਹੋ ਜਿਹੀਆਂ ਅੰਗਲੀਆਂ ਸੰਗਲੀਆਂ ਨਾ ਛੇੜਿਆ ਕਰਨ ਜਿਹਦੇ ਕਰਕੇ ਯੂਥ ਨੂੰ ਇਹੋ ਜਿਹੇ ਕੰਮ ਕਰਕੇ ਵਾਪਸ ਕਰਾਉਣਾ ਪਵੇ। ਯੂਥ ਦੀ ਜਿਹੜੀ ਪੋਜ਼ਿਟਿਵਿਟੀ ਹੈ, ਉਹਦੀ ਐਨਰਜੀ ਨੂੰ ਕਹਿ ਲਓ ਕੰਮ ਲੈਣਾ ਚਾਹੀਦਾ, ਉਹਦੀ ਬਜਾਏ ਇੱਕ ਇਹੋ ਜਿਹੇ ਸੰਘਰਸ਼ 'ਚ ਪਾ ਦੇਣਾ, ਉਹਨੂੰ ਫਸਾ ਬੈਠਣਾ ਗਲਤ ਹੈ ਜੀ ਇਹ।
ਟਰੈਕਟਰ ਵੀ ਪਹੁੰਚ ਗਏ ਨੇ ਹੁਣ, ਟਰੈਕਟਰ ਸ਼ਾਨ ਹੁੰਦੀ ਕਿਸਾਨ ਦੀ, ਕਿਸਾਨ ਪਹੁੰਚ ਗਏ ਪੂਰੇ ਹੁਮ ਕੇ, ਕੀ ਕਹੋਗੇ?
ਮਹਾਰਾਜ, ਅਸੀਂ ਦੇਖੋ, ਇੱਕ ਕਿਸਾਨ ਯੂਨੀਅਨ ਹੀ ਇਹੋ ਜਿਹੀ ਸੰਸਥਾ ਬਚੀਆਂ ਨੇ ਜਿਹੜੀਆਂ ਕੋਈ ਸੈਲਫਿਸ਼ ਇੰਟਰਸਟ ਨਹੀਂ ਹੈ। ਹਰੇਕ ਥਾਂ ਤੇ ਜਿੱਥੇ ਲੋਕਾਂ ਦੀ ਗੱਲ ਤੇ ਜਿੱਥੇ ਹੁਣ ਸਾਡੇ ਬੱਚਿਆਂ ਦੀ, ਸਟੂਡੈਂਟਸ ਦੀ ਗੱਲ ਹੈ, ਉਹਨਾਂ ਲਈ ਅਸੀਂ ਹਮੇਸ਼ਾ ਹਾਜ਼ਰ ਹਾਂ। ਜੇ ਪੰਜਾਬ ਦੀ ਜਵਾਨੀ ਨਾਲ ਇਹ ਧੱਕਾ ਹੋਊ ਤਾਂ ਅੱਗੇ ਕਿਸਾਨੀ ਜਿਹੜੇ ਬਜ਼ੁਰਗ ਬੈਠੇ ਆ ਘਰਾਂ 'ਚ, ਉਹਨਾਂ ਦੀ ਤਾਂ ਕਿਸੇ ਨੇ ਕੀ ਪੁੱਛ ਕਰਨੀ ਹੈ ਜੀ।
ਇਹ ਧਰਨਾ ਸਿਰਫ ਅੱਜ ਵਾਸਤੇ ਜੀ, ਅੱਗੇ ਵੀ ਲੋੜ ਪਈ ਤੇ ਸਟੂਡੈਂਟਸ ਨਾਲ ਖੜੇ ਹੋ ਸਾਰੇ?
ਹਾਂਜੀ ਹਾਂ, ਕਿਸਾਨ ਯੂਨੀਅਨਾਂ ਸਾਰੀਆਂ ਖੜਨਗੀਆਂ ਨਾਲ, ਹਮੇਸ਼ਾ ਹੀ ਖੜਦੀਆਂ ਆਈਆਂ ਨੇ। ਪੰਜਾਬ ਦੇ ਹਿੱਤ ਵਿੱਚ ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਹੀ ਖੜਦਾ ਆ ਤੇ ਖੜਦਾ ਰਹੂਗਾ।
ਨੇ ਜੀ ਪਹੁੰਚੇ ਤੁਸੀਂ?
ਕਹਿਣਾ ਕਿਆ ਆ, ਜੌਨ ਸੀ ਨਿਆਣਿਆਂ ਕੀ ਮੰਗਾਂ ਆ, ਉਹ ਪੂਰੀ ਕਰਾ, ਅੱਗੇ ਤੇ ਐਸੀ ਕੋਈ ਗਲਤੀ ਨਾ ਕਰਾ। ਇਹ ਤਾਂ ਸਿਰਫ ਇੱਕ ਹਲੀ ਟ੍ਰੇਲਰ ਆ, ਫਿਲਮ ਸਾਰੀ ਪਿੱਛੇ ਪੜੀ ਆ। ਅਗਰ ਸਰਕਾਰ का ਭੁਲੇਖਾ ਹੋ ਨਾ ਕੋਈ ਵੀ इन ਨਿਆਣਿਆਂ के ऊपर जोर जबरदस्ती करका और RSS का कब्जा यहाँ हो जाएगा, हो नहीं सकता है। ਸੱਤ ਜਨਮ, ਸੱਤ ਜਨਮ ਵੀ ਨਾ ਲੈ ਲਿਓ ਇਹਨੂੰ ਸੋਚਣੇ ਵਾਸਤੇ ਵੀ ਹਾਂ ਵੀ।
ਕਿੰਨਾ ਟਾਈਮ ਲੱਗਿਆ ਯੂਨੀਵਰਸਿਟੀ ਪਹੁੰਚਣ ਨੂੰ ਅੱਜ?
ਯੂਨੀਵਰਸਿਟੀ ਨੂੰ ਪਹੁੰਚਣ ਨੂੰ ਦੇਖੋ, ਆਪਣੇ ਪਾਸ ਕਾਫਲਾ ਥਾ, ਹੌਲੀ ਹੌਲੀ ਆਏ ਆ। ਹੋਰ ਐਸਾ ਕੋਈ ਮਾਨੂੰ ਵਿੱਚ ਮਾ ਇੱਕ ਜਗ੍ਹਾ ਇੱਕ ਬੈਰੀਕੇਡ ਮਿਲੇ ਜ਼ਰੂਰ, ਉਹਨਾਂ ਨੇ ਵੀ ਆਪਾਂ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰੀ ਹੈ। ਥੋੜੇ ਹੀ ਬੰਦੇ ਤੇ ਉਹ ਮਨ ਢਹਿਕਾ ਹਮ ਯਹਾਂ ਹੈਗੇ, ਯਹਾਂ ਕਿਸੇ ਨੇ ਮਾਨੂੰ ਨਹੀਂ ਰੋਕਿਆ, ਆਪਾਂ ਕਿਉਂ ਕਹਦੇ। ਪਰ ਸਰਕਾਰ ਜੌਨ ਸੀ ਨੇ ਬਦਫੈਲੀਆਂ ਕਰਾ ਨਾ, ਇਹ ਮੈਂ Bhagwant Mann ਨੂੰ ਵੀ ਕਹਿਣਾ ਚਾਹੂੰਗਾ ਵੀ ਕੋਈ ਫਾਇਦਾ ਨਹੀਂ ਹੈ। ਮਾਨੂੰ ਸਾਰਾ ਪਤਾ ਆ ਕੌਣ ਸੀ ਸਰਕਾਰ कैसी आ, कौन सी नहीं कैसी है, इनके सारे चाल चलन का पता आ। इनके ਹੱਥ ਮਾ ਦੇ ਦਿਆ Punjab ਜੌਨ ਸੇ ਨੱਚਣੇ ਗਾਣੇ ਵਾਲੇ ਆ। ਕਿਆ ਸ਼ਰਮ ਅੱਗਾ ਇਹਨੂੰ ਪਤਾ ਨਹੀਂ ਤਾਂ ਪੰਜਾਬ ਕੇ ਲੋਕਾਂ ਨੂੰ ਵੀ ਉਹਨੇ ਐਸੇ ਸੇ ਨਿਕਲਾਂਗੇ। ਕੋਈ ਬਾਤ ਨਹੀਂ, ਹਾਲੋ ਹਾਲੋ ਪਤਾ ਲੱਗ ਜਾਏਗਾ ਨਾ ਵੀ।
ਨਹੀਂ, ਪ੍ਰਸ਼ਾਸਨ ਜਿਵੇਂ ਛੁੱਟੀ ਕਰਤੀ ਸੀ, ਹੁਣ ਬੈਰੀਕੇਡ ਲਾ ਕੇ ਰੋਕਤੇ ਸੀ, ਕੀ ਹਲਕਾ ਕਰਨਾ ਚਾਹੁੰਦੇ ਸੀ?
ਨਹੀਂ, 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 ਪਹਿਲੇ ਰੋਕਿਆ। ਦੇਖੋ, ਪਹਿਲਾਂ ਸਵੇਰੇ ਮੈਨੂੰ ਪਤਾ ਲੱਗਿਆ ਤਾਂ ਵੀ ਪ੍ਰਸ਼ਾਸਨ ਰੋਕ ਰਿਹਾ ਆ, ਪਰ ਫਿਰ ਬੱਚਿਆਂ ਨੇ ਥੋੜੀ ਜਿਹੀ ਹਿੰਮਤ ਮਾਰੀ, ਬੈਰੀਕੇਡ ਤੋੜ ਦਿਏ। ਠੀਕ ਹੈ, ਬੈਰੀਕੇਡ ਤੋੜ ਕੇ ਅੰਦਰ ਆ ਗਏ। ਹੁਣ ਆਪਣੇ ਆਪ ਦਿਖ ਜੂਗਾ ਸਰਕਾਰ ਨੂੰ ਵੀ ਹਾਂ, ਇਹਨਾਂ ਨਾਲ ਪੰਗਾ ਲੈਣਾ ਠੀਕ ਹੈ ਜਾਂ ਗਲਤ ਹੈ।
ਇਹਨਾਂ ਦੇ MP ਵੀ ਆਏ ਸੀ ਮਾਲਵਿੰਦਰ ਕੰਗ ਧਰਨੇ 'ਚ।
ਦੇਖੋ, ਮੈਨੂੰ ਨਹੀਂ MP ਉਂਪੀ ਦਾ ਪਤਾ ਹੈ। ਇਹ MP ਕਿਹਦੇ ਨੇ? ਕਿਹੜੇ MP ਨੇ? ਕਹੋ MP ਨੂੰ, ਪਹਿਲਾਂ ਕਿਉਂ ਨਹੀਂ ਆਇਆ MP? ਹੁਣ ਨਹੀਂ, ਨਹੀਂ, ਹੁਣ ਫੋਟੋ ਤਰਵਾਉਣਾ ਆਇਆ।
ਆਏ ਸੀ।
ਉਸ ਤੋਂ ਪਹਿਲਾਂ ਹੁੰਦਾ ਨਾ ਵੀ ਭਾਈ ਮੈਂ ਜਾਵਾਂ ਉੱਥੇ ਗੱਲ ਕਰਨ, ਤੁਸੀਂ ਕੋਈ ਵੀ ਇਹੋ ਜਿਹਾ ਪ੍ਰੋਟੈਸਟ ਨਹੀਂ ਕਰਨਾ ਹੈ, ਮੈਂ ਕਰਾਂਗਾ ਗੱਲ। ਤਾਂ ਕਿ ਨਹੀਂ ਕਰਿਆ। ਹੁਣ ਉਹ ਨੰਬਰ ਬਣਾਉਣ ਆ ਗਏ, ਲੱਗ ਜੂਗਾ ਐਮਪੀਆਂ ਨੂੰ ਵੀ ਪਤਾ ਹੁਣ 2027 ਚ, ਕੋਈ ਗੱਲ ਨਹੀਂ।
ਅੱਜ ਲੱਗਦਾ ਮਜ਼ਬੂਤੀ ਨਾਲ ਗੱਲ ਪਹੁੰਚੇਗੀ ਉੱਪਰ?
ਬਿਲਕੁਲ ਮਜ਼ਬੂਤੀ ਨਾਲ, ਪੂਰੀ ਮਜ਼ਬੂਤੀ ਨਾਲ। ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ, ਚਾਹੇ ਆਰਐਸਐਸ ਹੈ ਚਾਹੇ Bhagwant Mann ਸਰਕਾਰ ਹੈ, ਪੰਗਾ ਨਾ ਲੈ ਲਿਓ ਭੁੱਲ ਕੇ ਵੀ। ਇਹ ਬਾਂਦਰ ਨੇ, ਜੇ ਇਹਨਾਂ ਨੂੰ ਕਹਿਤਾ ਨਾ ਵੀ ਕੱਪੜੇ ਪਾੜਨੇ ਹੈ, ਨੰਗੇ ਭੇਜਾਂਗੇ ਕਿਤੇ ਹੋਰ ਕਿਸੇ ਥਾਂ 'ਚ ਰਹਿੰਦੇ ਹੋ। ਕਹਿਆ ਹੋਇਆ 2027 'ਚ ਹੁਣ ਪੰਜਾਬ ਦੇ ਇਲੈਕਸ਼ਨ ਆਉਂਦੇ ਨੇ, ਠੀਕ ਹੈ ਨੀ? ਇਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਪੂਰੀ ਧਨਾਈ ਕਰਨੀ ਹੈ ਸਾਰੇ ਪੰਜਾਬ ਨੇ। ਜਰਾ ਸੋਚ ਸਮਝ ਕੇ ਆਇਓ, ਕਦੇ ਫਿਰ ਕੋਈ ਗੱਲ, ਹਾਂ, ਕੋਈ ਭੁਲੇਖੇ 'ਚ ਨਾ ਰਹੀਓ, ਠੀਕ ਹੈ? ਹਾਂ।